Sarbjit sangrurvi ਦੀ ਰਚਨਾ। ਦੇਖ ਤੇਰੇ ਰੰਗ ਢੰਗ, ਦੇਖ ਤੇਰੇ ਰੰਗ ਢੰਗ, ਨਾ ਖੇਡੀ ਹੋਲੀ, ਨਾ ਖੇਡੀ ਹੋਲੀ ਤੇਰੇ ਤੋਂ ਬਗੈਰ ਨੀ, ਨਾ ਖੇਡੀ ਹੋਲੀ ਤੇਰੇ ਤੋਂ ਬਗੈਰ ਨੀ। ਦੇਖ ਤੇਰੇ ਰੰਗ ਢੰਗ, ਦੇਖ ਤੇਰੇ ਰੰਗ ਢੰਗ, ਨਾ ਖੇਡੀ ਹੋਲੀ, ਨਾ ਖੇਡੀ ਹੋਲੀ ਤੇਰੇ ਤੋਂ ਬਗੈਰ ਨੀ। ਮੇਰੇ ਨਾਲੋਂ ਚੰਗੇ ਹੋਏ, ਚੰਗੇ ਹੋਏ ਲੱਗਦਾ, ਚੰਗੇ ਹੋਏ ਲੱਗਦਾ। ਮੇਰੇ ਨਾਲੋਂ ਚੰਗੇ ਹੋਏ, ਚੰਗੇ ਹੋਏ ਲੱਗਦਾ, ਚੰਗੇ ਹੋਏ ਲੱਗਦਾ। ਅੱਜ ਤੈਨੂੰ ਗੈਰ ਨੀ, ਅੱਜ ਤੈਨੂੰ ਗੈਰ ਨੀ। ਦੇਖ ਤੇਰੇ ਰੰਗ ਢੰਗ, ਨਾ ਖੇਡੀ ਹੋਲੀ ਤੇਰੇ ਤੋਂ ਬਗੈਰ ਨੀ।